ਬਟਾਲਾ ਦੇ ਸੰਘਣੀ ਆਬਾਦੀ ਵਾਲੇ ਵਿਸ਼ੇਸ਼ ਹਿੰਦੂ ਇਲਾਕੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਚਿਪਕਾ ਕੇ ਨਾ ਸਿਰਫ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਬਲਕਿ ਬਟਾਲਾ ਦੇ ਹਿੰਦੂ ਬਹੁਗਿਣਤੀ ਵਾਲੇ ਸੰਘਣੇ ਚੱਕਰੀ ਬਾਜ਼ਾਰ ਵਿੱਚ ਇਹ ਪੋਸਟਰ ਲੱਗੇ ਅਤੇ ਸ਼ਹਿਰ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਤੁਰੰਤ ਲੋਕਾਂ ਵਿੱਚ ਹਫੜਾ ਦਫੜੀ ਮਚ ਗਈ। ਵੱਡੀ ਗਿਣਤੀ ਵਿੱਚ ਲੋਕ ਉਸ ਜਗ੍ਹਾ ਤੇ ਇਕੱਠੇ ਸ਼ੁਰੂ ਹੋ ਗਏ। ਇਸ ਦੌਰਾਨ ਪੁਲਿਸ ਨੇ ਵੀ ਮੁਸਤੈਦੀ ਦਿਖਾਉਂਦੇ ਹੋਏ ਮੋਰਚਾ ਸਾਂਭ ਲਿਆ ਤੇ 2 ਘੰਟਿਆਂ ਦੇ ਵਿੱਚ ਹੀ ਸਬੰਧਤ ਮੁਲਜ਼ਮਾਂ ਨੂੰ ਕਾਬੂ ਕਰਕੇ ਨਾ ਸਿਰਫ ਲੋਕਾਂ ਦੇ ਗੁੱਸੇ ਨੂੰ ਠੰਡਾ ਕੀਤਾ, ਬਲਕਿ ਆਪਸੀ ਭਾਈਚਾਰਕ ਸਾਂਝ ਨੂੰ ਟੁੱਟਣੋਂ ਵੀ ਬਚਾ ਲਿਆ। ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਨੇ ਦੱਸਿਆ ਕਿ ਜਿੱਦਾਂ ਹੀ ਉਹਨਾਂ ਨੂੰ ਖਾਲਿਸਤਾਨ ਦੇ ਪੋਸਟਰ ਲਗਾਉਣ ਸੰਬੰਧੀ ਸੂਚਨਾ ਮਿਲੀ, ਤਾਂ ਤੁਰੰਤ ਉਹਨਾਂ ਵੱਲੋਂ ਵੱਖ-ਵੱਖ ਪੁਲਿਸ ਪਾਰਟੀਆਂ ਬਣਾ ਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਔਰ ਕੁਝ ਸਮੇਂ ਦੇ ਵਿੱਚ ਹੀ ਇਹਨਾਂ ਦੋਸ਼ੀਆਂ ਨੂੰ ਕਾਬੂ ਕਰ ਲਿਆ। ਉਹਨਾਂ ਨੇ ਕਿਹਾ ਕਿ ਬਹੁਤ ਜ਼ਿਆਦਾ ਖੁਲਾਸੇ ਹਜੇ ਉਹ ਨਹੀਂ ਕਰ ਸਕਦੇ, ਜਾਂਚ ਜਾਰੀ ਹੈ।
ਜਿਵੇਂ ਸਾਰਿਆਂ ਨੂੰ ਪਤਾ ਹੈਗਾ, ਅੱਜ 31 ਜਨਵਰੀ 2024 ਨੂੰ ਚੱਕਰੀ ਬਾਜ਼ਾਰ ਬਟਾਲਾ ਦੇ ਵਿੱਚ ਤਿੰਨ ਪੋਸਟਰਸ ਮਿਲੇ ਸੀਗੇ, ਜਿਹਦੇ ਵਿੱਚ ਖਾਲਿਸਤਾਨ ਜ਼ਿੰਦਾਬਾਦ ਲਿਖਿਆ ਸੀ। ਉਹਦੇ ਉਪਰੰਤ ਇੱਕ ਪੈਨਿਕ ਦਾ ਮਾਹੌਲ ਫੈਲਿਆ ਸੀਗਾ। ਇਮੀਡੀਏਟਲੀ ਜੋ ਬਟਾਲਾ ਟੀਮ, ਵੱਖ-ਵੱਖ ਟੀਮਾਂ ਦਾ ਉਹ ਹੋ ਕੇ, ਨਾਲ ਹੀ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ, ਉਹਨਾਂ ਦੇ ਸਿਬੰਦੀ ਨਾਲ ਮਿਲ ਕੇ 2 ਘੰਟੇ ਦੇ ਅੰਦਰ ਅੰਦਰ ਜੋ ਇਨਸੀਡੈਂਟ ਦੇ ਵਿੱਚ ਜੋ ਇਨਵੋਲਵ ਸੀਗੇ, ਦੋਵੇਂ ਅਕਿਊਜ਼ਡ ਨੂੰ ਫੜੇ ਗਏ ਹੈਗੇ ਆ। ਔਰ ਉਹਨਾਂ ਤੋਂ ਉਹਨਾਂ ਦੀ ਪੁੱਛਗਿੱਛ ਤੇ ਇਹ ਚੀਜ਼ ਵੀ ਆਈ ਹੋਈ ਹੈ, ਇਹਨਾਂ ਨੇ 10 ਥਾਵਾਂ ਦੇ ਵਿੱਚ ਪੋਸਟਰਸ ਅੱਜ ਲਾਏ ਸੀਗੇ। ਉਹਦੇ 'ਚ ਸਾਰੇ ਥਾਵਾਂ ਤੋਂ ਸਾਡੀ ਜੋ ਹੈ ਉਹ ਰਿਕਵਰ ਵੀ ਹੋ ਗਏ ਨੇ। ਔਰ ਉਹਦੇ ਤੇ ਇੱਕ ਮੇਨ ਅਕਿਊਜ਼ਡ ਹੈਗਾ ਬਲਵਿੰਦਰਜੀਤ ਸਿੰਘ, ਉਹ 26 ਸਾਲ ਦਾ ਹੈਗੇ, ਔਰ ਦੂਜਾ ਜੋ ਹੈਗਾ ਉਹ ਮਾਈਨਰ ਹੈ, ਉਹਦਾ ਡਿਟੇਲਸ ਅਸੀਂ ਨਹੀਂ ਦੇ ਸਕਦੇ ਹੈਗੇ। ਔਰ ਇਹਦੇ ਪਿੱਛੋਂ ਜੋ ਕਾਰਨ ਹੈਗੇ, ਕਿਉਂ ਇਹਨਾਂ ਨੇ ਕੀਤੀ ਹੈਗੀ, ਹਾਲੇ ਤੱਕ ਤੋਂ ਉਹਦੇ ਤੇ ਕੋਈ ਚੀਜ਼ ਇੱਦਾਂ ਦੀ ਸਾਹਮਣੇ ਨਹੀਂ ਆਈ ਕਿ ਉਹਦੇ ਤੇ ਪਿੱਛੇ ਕੋਈ ਕਿਸੇ ਨੇ ਕਹਿਲਵਾ ਕੇ ਕਹੇ ਹੋਣ, ਇੱਦਾਂ ਦੀ ਕੋਈ ਗੱਲ ਹੋਵੇ। ਉਹਨਾਂ ਦੇ ਦਿਮਾਗ 'ਚ ਇਹ ਹੈਗਾ ਕਿ ਖਾਲਿਸਤਾਨ ਉਹਨਾਂ ਦਾ ਹੱਕ ਹੈ, ਤੋ ਇੱਕ ਤਰੀਕੇ ਨਾਲ ਉਹਨਾਂ ਦਾ ਰਿਲੀਜੀਅਸ, ਆਪਾਂ ਕਹਿੰਦੇ ਆ ਰੈਡੀਕਲਾਈਜੇਸ਼ਨ, ਉਸ ਵੱਲੋਂ ਲੱਗਦੀ ਹੈਗੀ ਹੈ। ਉਹ ਹਲੇ ਸਾਡੀ ਜੋ ਪੁੱਛਗਿੱਛ ਹੋਊਗੀ, ਉਸ ਤੋਂ ਬਾਅਦ we will, ਅਸੀਂ ਤੁਹਾਨੂੰ ਰਿਵੀਲ ਕਰਾਂਗੇ ਉਹਦੇ ਤੇ ਕੋਈ ਹੋਰ ਚੀਜ਼ ਨਿਕਲਦੀ ਹੈ ਤਾਂ।
ਕੇਸ ਦਰਜ ਕਰਤਾ ਮੈਡਮ?
ਇਹਦੇ ਤੇ FIR number 10 police station city ਦੇ ਵਿੱਚ ਦਰਜ ਹੋਈ ਹੈ, ਸੈਕਸ਼ਨ 153A ਦੇ ਵਿੱਚ। ਉਹ ਸੈਕਸ਼ਨ 153A ਹੁੰਦੀ ਹੈ ਕਿ ਜੀ ਦੋ ਰਿਲੀਜੀਅਸ ਕਮਿਊਨਿਟੀ ਦੇ ਵਿੱਚ ਇੱਕ ਪ੍ਰੋਬਲਮ ਕ੍ਰੀਏਟ ਕਰਨ ਦਾ ਔਰ ਰਾਇਟਿੰਗ ਦਾ, ਉਹ ਸੈਕਸ਼ਨ ਬਣਦੀ ਹੈਗੀ, ਉਹਦੇ ਤਹਿਤ ਪਰਚਾ ਦਰਜ ਹੋ ਗਿਆ ਜੀ।
ਦੋਨਾਂ ਲੜਕਿਆਂ ਦੇ ਹੋਇਆ ਜੀ ਕਿ ਇੱਕ ਤੇ ਕੀਤਾ?
ਪਰਚੇ ਦੋਵਾਂ ਤੇ ਹੋਈ। ਇੱਕ ਜੋ ਮੇਨ ਅਕਿਊਜ਼ਡ ਮੈਂ ਤੁਹਾਨੂੰ ਦੱਸਦਾ ਜੀ, ਬਲਵਿੰਦਰਜੀਤ ਹੈਗੇ, ਦੂਜੇ ਦਾ ਐਜ਼ ਪਰ ਲਾਅ ਅਸੀਂ ਮਾਈਨਰ ਦਾ ਡਿਟੇਲਸ ਨਹੀਂ ਦੇ ਸਕਦੇ ਹੈਗੇ।
ਨਹੀਂ, ਪਰਚਾ ਮਾਈਨਰ ਤੇ ਵੀ ਹੋਇਆ ਜੀ?
ਹਾਂਜੀ, ਉਹ ਹੋਊਗਾ, ਬਿਲਕੁਲ ਹੋਊਗਾ।
ਮੈਡਮ,
ਹਾਂਜੀ।
ਦੋਨੋਂ ਕਿੱਥੋਂ ਦੇ ਆ?
ਇਹ ਇੱਥੇ ਲੋਕਲ ਬਟਾਲੇ ਦੇ ਹੈਗੇ ਜੀ, ਬੌਲੀ ਇੰਦਰਜੀਤ ਗਾਉਂ ਹੈਗਾ, ਉਹ ਪਿੰਡ, ਉਸੇ ਪਿੰਡ ਤੋਂ ਬਿਲੋਂਗ ਕਰਦੇ ਹੈਗੇ।
ਕਨਵੈਂਸ ਮੈਡਮ
ਇੱਕ ਐਕਟਿਵਾ ਹੈਗਾ, ਐਕਟਿਵਾ ਤੇ ਆਏ ਸੀਗੇ ਜੀ, ਐਕਟਿਵਾ ਤੇ ਆਏ ਸੀ। ਉੱਥੇ ਇਹਨੇ ਵੱਖ-ਵੱਖ ਥਾਂ ਤੇ ਲਗਾ ਕੇ ਫਿਰ ਉਹ ਚਲੇ ਗਏ ਸੀ।